ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਲਗਾਂ ਮਾਤਰਾਵਾਂ ਬਾਰੇ। ਪੰਜਾਬੀ 'ਚ ਜਿਹੜੀਆਂ ਪੰਜਾਬੀ ਭਾਸ਼ਾ 'ਚ ਲਿਖਤੀ ਰੂਪ ਦੇ ਵਿੱਚ ਸ਼ਬਦਾਂ ਨਾਲ ਜਿਹੜੀਆਂ ਲਗਾਂ ਮਾਤਰਾਵਾਂ ਲੱਗਦੀਆਂ ਹਨ, ਉਹਨਾਂ ਦੇ ਬਾਰੇ ਆਪਾਂ ਗੱਲ ਕਰਾਂਗੇ, ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਲਿਖਿਆ ਹੋਇਆ ਹੈ, ਠੀਕ ਹੈ। ਇਸ ਪਾਸੇ ਤੁਹਾਨੂੰ ਮਾਤਰਾਵਾਂ ਦੇ ਚਿੰਨ੍ਹ ਦਿੱਤੇ ਹੋਏ ਨੇ, ਠੀਕ ਹੈ, ਕਿ ਮਾਤਰਾ ਦਾ ਕਿਹੜਾ ਚਿੰਨ੍ਹ ਹੁੰਦਾ ਹੈ, ਠੀਕ ਹੈ, ਕੀ ਚਿੰਨ੍ਹ ਹੁੰਦਾ ਹੈ। ਇੱਥੇ ਤੁਹਾਨੂੰ ਦਿੱਤਾ ਹੋਇਆ ਕਿ ਜਿਹੜੀ ਮਾਤਰਾ, ਉਹ ਮਾਤਰਾ ਕਿਹੜੀ ਮਾਤਰਾ, ਉਸ ਮਾਤਰਾ ਦਾ ਨਾਮ ਕੀ ਆ, ਠੀਕ ਆ। ਤੇ ਇੱਥੇ ਹੈਗਾ ਉਸ ਮਾਤਰਾ ਦਾ ਉਚਾਰਨ, ਠੀਕ ਆ। ਤਾਂ ਪਹਿਲੀ ਮਾਤਰਾ ਆਪਾਂ ਨੂੰ ਹੈ ਮੁਕਤਾ, ਠੀਕ ਆ। ਇੱਥੇ ਲਿਖਿਆ ਹੋਇਆ, ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਪੰਜਾਬੀ ਦਾ ਆਪਣਾ ਜਿਹੜਾ ਅਲਫਾਬੈਟ ਹੈ, ਅੱਖਰ ਹੈ, ਆੜਾ ਲਿਖਿਆ ਹੋਇਆ ਹੈ। ਤੇ ਇਹਦੇ ਖੱਬੇ ਪਾਸੇ ਤੇ ਸੱਜੇ ਪਾਸੇ ਕੋਈ ਮਾਤਰਾ ਨਹੀਂ ਲੱਗੀ ਹੋਈ, ਠੀਕ ਹੈ। ਕੋਈ ਮਾਤਰਾ ਨਹੀਂ ਲੱਗੀ ਹੋਈ, ਕੋਈ ਵੀ ਮਾਤਰਾ ਨਹੀਂ ਹੈ, ਇਹਨੂੰ ਹੀ ਆਪਾਂ ਮੁਕਤਾ ਕਹਿੰਦੇ ਹਾਂ। ਮੁਕਤਾ ਯਾਨੀ ਕਿ ਕੋਈ ਮਾਤਰਾ ਨਹੀਂ, ਮੁਕਤਾ ਮਾਤਰਾ ਦਾ ਕੋਈ ਚਿੰਨ੍ਹ ਨਹੀਂ ਹੁੰਦਾ, ਠੀਕ ਹੈ, ਸਿਰਫ ਕੱਲਾ ਅੱਖਰ ਲਿਖਿਆ ਹੋਇਆ ਆੜਾ। ਉਸ ਤੋਂ ਬਾਅਦ ਦੂਸਰੀ ਆਪਣੀ ਮਾਤਰਾ ਹੈਗੀ ਹੈ ਕੰਨਾ। ਹੁਣ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਆੜਾ ਸੀ, ਆੜੇ ਦੇ ਨਾਲ ਸੱਜੇ ਹੱਥ ਰਾਈਟ ਹੈਂਡ ਸਾਈਡ ਤੁਹਾਡਾ ਇੱਕ ਐਵੇਂ ਵਰਟੀਕਲ ਲਾਈਨ ਲੱਗ ਚੁੱਕੀ ਹੈ, ਕੰਨਾ, ਠੀਕ ਹੈ, ਇਹਨੂੰ ਕੰਨਾ ਕਹਿੰਦੇ ਨੇ। ਕੰਨਾ ਦੀ ਮਾਤਰਾ ਦਾ ਚਿੰਨ੍ਹ ਇਹੋ ਜਿਹਾ ਹੁੰਦਾ, ਠੀਕ ਹੈ। ਤੇ ਅੱਗੇ ਹੈ ਸਿਹਾਰੀ, ਠੀਕ ਹੈ। ਸਿਹਾਰੀ ਆਪਾਂ ਈੜੀ ਦਿੱਤੀ ਹੋਈ ਆ, ਠੀਕ ਆ। ਈੜੀ ਦੇ ਖੱਬੇ ਪਾਸੇ ਇਹ ਮਾਤਰਾ ਲੱਗਦੀ ਹੁੰਦੀ ਆ ਸਿਹਾਰੀ ਦੀ, ਠੀਕ ਆ। ਆਹ ਮਾਤਰਾ ਸਿਹਾਰੀ, ਇਹ ਸਿਹਾਰੀ ਆ, ਠੀਕ ਆ। ਆਹ ਮਾਤਰਾ ਸਿਹਾਰੀ ਆ, ਅੱਖਰ ਦੇ ਖੱਬੇ ਪਾਸੇ ਲੱਗਦੀ ਹੁੰਦੀ ਆ, ਲੈਫਟ ਹੈਂਡ ਸਾਈਡ, ਠੀਕ ਆ। ਤੇ ਜਿਹੜੀ ਬਿਹਾਰੀ ਆ, ਬਿਹਾਰੀ ਦੀ ਆਹ ਮਾਤਰਾ ਇਹ ਅੱਖਰ ਦੇ ਰਾਈਟ ਹੈਂਡ ਸਾਈਡ ਲੱਗਦੀ ਹੁੰਦੀ ਆ, ਠੀਕ ਆ। ਈੜੀ ਦੇ ਰਾਈਟ ਹੈਂਡ ਸਾਈਡ ਸੱਜੇ ਪਾਸੇ ਲੱਗੀ ਆ, ਠੀਕ ਆ। ਤੇ ਫਿਰ ਆਪਣੇ ਕੋਲ ਮਾਤਰਾ ਹੈਗੀ ਔਂਕੜ, ਠੀਕ ਆ, ਇਹਨੂੰ ਔਂਕੜ ਕਹਿੰਦੇ ਨੇ। ਆਹ ਕੱਲਾ ਮਾਈਨਸ ਦਾ ਸਾਈਨ, ਠੀਕ ਹੈ, ਇਹ ਅੱਖਰ ਦੇ ਨੀਚੇ ਲੱਗਦੀ ਆ, ਅੱਖਰ ਦੇ ਥੱਲੜੇ ਪਾਸੇ, ਠੀਕ ਹੈ, ਬਾਟਮ ਸਾਈਡ ਤੇ ਲੱਗਦੀ ਆ, ਜਿਵੇਂ ਊੜੇ ਦੇ ਥੱਲੇ ਲੱਗੀ ਆ ਔਂਕੜ। ਫਿਰ ਹੈ ਦੁਲੈਂਕੜ। ਦੁਲੈਂਕੜ ਯਾਨੀ ਕਿ ਦੋ ਮਾਈਨਸ ਦੇ ਸਾਈਨ, ਠੀਕ ਹੈ, ਪੈਰਲਲ ਦੋ ਮਾਈਨਸ ਦੇ ਸਾਈਨ, ਇਹ ਆਪਣੇ ਅੱਖਰ ਦੇ ਥੱਲੇ ਹੀ ਲੱਗਦੇ ਨੇ, ਠੀਕ ਹੈ, ਇਹ ਵੀ। ਉਸ ਤੋਂ ਬਾਅਦ ਹੈਗੀ ਆ ਲਾਂ, ਠੀਕ ਆ। ਲਾਂ ਆਪਣੇ ਅੱਖਰ ਦੇ ਉੱਪਰ ਲੱਗਦੀ, ਜਿਵੇਂ ਈੜੀ ਆ, ਈੜੀ ਦੇ ਉੱਪਰ ਲਾਂ, ਠੀਕ ਆ। ਤੇ ਉਸ ਤੋਂ ਬਾਅਦ ਆਪਣੇ ਕੋਲ ਹੈਗੀ ਆ ਦੁਲਾਵਾਂ, ਠੀਕ ਹੈ। ਲਾਂ ਆਪਣੀ ਸਿੰਗਲ ਆ, ਦੁਲਾਵਾਂ ਆਪਣੀਆਂ ਦੋ ਨੇ, ਠੀਕ ਆ। ਦੁਲਾਵਾਂ ਦੂ, ਠੀਕ ਹੈ, ਦੋ, ਇਹ ਵੀ ਅੱਖਰ ਦੇ ਉੱਪਰ ਲੱਗਦੇ, ਠੀਕ ਹੈ, ਐੜੇ ਦੇ ਉੱਪਰ ਲੱਗੀ ਹੋਈ ਆ। ਫਿਰ ਹੋੜਾ ਆ ਜਾਂਦਾ, ਹੋੜਾ ਐਵੇਂ ਇਹ ਵੀ ਅੱਖਰ ਦੇ ਉੱਪਰ ਲੱਗਦਾ, ਠੀਕ ਹੈ, ਹੋੜਾ ਆਹ ਮਾਤਰਾ ਹੈਗੀ ਆ, ਆਹ ਤਾਂ ਪ੍ਰੋਨਾਂਸੀਏਸ਼ਨ ਹੈ ਇਹਦੀ, ਉਚਾਰਨ। ਫਿਰ ਕਨੌੜਾ, ਕਨੌੜਾ ਵੀ ਅੱਖਰ ਦੇ ਉੱਤੇ ਲੱਗਦਾ, ਠੀਕ ਹੈ। ਤਾਂ ਮਾਤਰਾਵਾਂ ਦੇ ਚਿੰਨ੍ਹ ਜਿਹੜੇ ਹੈਗੇ ਨੇ ਉਹ ਤਾਂ ਆ ਸੀਗੇ ਮਾਤਰਾਵਾਂ ਦੇ ਚਿੰਨ੍ਹ, ਮਾਤਰਾਵਾਂ ਦੇ ਨਾਮ ਆ ਸੀਗੇ। ਹੁਣ ਉਚਾਰਨ ਆ, ਠੀਕ ਆ।
ਮੁਕਤਾ ਕੋਈ ਮਾਤਰਾ ਨਹੀਂ ਹੈਗੀ, ਐੜਾ, ਠੀਕ ਹੈ। ਕੰਨਾ, ਤਾਂ ਇਹਦੀ ਜਿਹੜੀ ਧੁਨੀ ਆ ਉਹ ਵੱਧ ਜਾਂਦੀ ਆ, ਆ, ਠੀਕ ਹੈ, ਆ। ਸਿਹਾਰੀ ਲਾ ਕੇ ਛੋਟੀ ਹੋ ਜਾਂਦੀ ਹੈ ਇਹ, ਈ, ਈ, ਠੀਕ ਹੈ। ਬਿਹਾਰੀ ਲਾ ਕੇ ਆਵਾਜ਼ ਵੱਡੀ ਹੋ ਜਾਂਦੀ ਹੈ, ਲੌਂਗ ਹੋ ਜਾਂਦੀ ਹੈ ਆਵਾਜ਼ ਲੰਬੀ, ਈ, ਠੀਕ ਹੈ। ਔਂਕੜ ਊ, ਦੁਲੈਂਕੜ ਊ, ਲਾਂ ਲਾ ਕੇ ਏ, ਦੁਲਾਵਾਂ ਲਾ ਕੇ ਐ, ਠੀਕ ਆ। ਹੋੜਾ ਲਾ ਕੇ ਓ, ਕਨੌੜਾ ਲਾ ਕੇ ਔ, ਠੀਕ ਆ। ਇਹ ਮਾਤਰਾਵਾਂ ਦਾ ਇਸਤੇਮਾਲ ਕਰਦੇ ਹੋਏ ਅੱਖਰਾਂ ਨਾਲ ਜਦੋਂ ਮਾਤਰਾਵਾਂ ਲੱਗਦੀਆਂ ਨੇ ਤੇ ਉਹ ਮਾਤਰਾ ਅੱਖਰ ਨਾਲ ਲੱਗ ਕੇ ਅੱਖਰ ਦਾ ਪੂਰਾ ਉਚਾਰਨ ਕੀ ਹੋ ਜਾਂਦਾ, ਇਹਨੂੰ ਆਪਾਂ ਮੁਹਾਰਨੀ ਦੇ ਅੰਡਰ ਪੜ੍ਹਦੇ ਹੁੰਦੇ, ਠੀਕ। ਜਿਵੇਂ ਅਗਰ ਆਹ ਉੱਪਰ ਜਿਹੜਾ ਤੁਹਾਨੂੰ ਦਿੱਤਾ ਹੋਇਆ ਇਹ ਇੱਕ ਤਰ੍ਹਾਂ ਦੀ ਮੁਹਾਰਨੀ ਹੀ ਹੈ, ਠੀਕ ਹੈ। ਤੇ ਇਹਦੇ ਨਾਲ ਮੁਹਾਰਨੀ ਹੈ ਕਿ ਸਿੰਪਲ ਸ਼ਬਦਾਂ ਦੇ ਵਿੱਚ ਵੀ ਅੱਖਰਾਂ ਨਾਲ ਮਾਤਰਾ ਜਦ ਲੱਗਦੀ ਆ ਤਾਂ ਉਹਦਾ ਉਚਾਰਨ ਕੀ ਹੁੰਦਾ, ਠੀਕ ਹੈ, ਉਹ ਆਪਾਂ ਸਟੱਡੀ ਕਰਦੇ ਹਾਂ ਮੁਹਾਰਨੀ। ਜਿਵੇਂ ਇਹ ਐੜਾ ਹੀ ਆ, ਠੀਕ ਆ, ਅ, ਆ, ਇ, ਈ, ਉ, ਊ, ਏ, ਐ, ਓ, ਔ, ਠੀਕ ਆ। ਐਵੇਂ ਮੁਹਾਰਨੀ ਆਪਾਂ ਪੜ੍ਹਦੇ ਹਾਂ। ਤਾਂ ਮਾਤਰਾਵਾਂ ਦੇ ਚਿੰਨ੍ਹ ਤੁਸੀਂ ਦੇਖ ਲਏ, ਮਾਤਰਾਵਾਂ ਦਾ ਨਾਮ ਤੁਸੀਂ ਦੇਖ ਲਿਆ, ਠੀਕ ਆ। ਆਪਣੇ ਕੋਲ ਕਿਹੜੀਆਂ ਕਿਹੜੀਆਂ ਮਾਤਰਾਵਾਂ ਨੇ? ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਉਸ ਤੋਂ ਬਾਅਦ ਲਾਂ, ਦੁਲਾਵਾਂ, ਹੋੜਾ, ਕਨੌੜਾ, ਠੀਕ ਆ। 1, 2, 3, 4, 5, 6, 7, 8, 9, 10, 10 ਆਪਣੇ ਕੋਲ ਮਾਤਰਾਵਾਂ ਨੇ, ਠੀਕ ਆ, 10 ਮਾਤਰਾਵਾਂ ਨੇ। ਤੇ ਉਸ ਤੋਂ ਬਾਅਦ ਆਪਣੇ ਕੋਲ 3 ਲਗਾਖਰ ਵੀ ਹੈਗੇ ਨੇ, ਠੀਕ ਹੈ। ਲਗਾਖਰ 'ਚ ਕੀ ਆਉਂਦੇ ਨੇ? ਬਿੰਦੀ, ਟਿੱਪੀ ਤੇ ਅੱਧਕ ਆਉਂਦੇ ਨੇ। ਬਿੰਦੀ ਅੱਖਰ ਦੇ ਉੱਤੇ, ਬਿੰਦੀ, ਟਿੱਪੀ, ਅੱਧਕ ਇਹ ਤਿੰਨੇ ਅੱਖਰ ਦੇ ਉੱਪਰ ਲੱਗਦੇ ਨੇ, ਠੀਕ ਹੈ। ਬਿੰਦੀ ਡਾਟ ਆ, ਟਿੱਪੀ ਐਵੇਂ ਆ, ਠੀਕ ਹੈ, ਤੇ ਅੱਧਕ ਆਪਣੀ you shaped ਹੁੰਦੀ ਆ, ਠੀਕ ਆ। ਤਾਂ ਅਧਿਆਪਕਾਂ ਲਈ ਸੰਕੇਤ ਵਿੱਚ ਕੀ ਲਿਖਿਆ ਹੋਇਆ ਕਿ ਅਧਿਆਪਕ ਜਿਹੜੇ ਨੇ ਵਿਦਿਆਰਥੀਆਂ ਨੂੰ ਇਹ ਜਾਣਕਾਰੀ ਦੇਣ ਕਿ ਊੜਾ, ਐੜਾ, ਈੜੀ ਤਿੰਨ ਸਵਰ ਅੱਖਰ ਹਨ, ਠੀਕ ਆ। ਸਵਰ ਅੱਖਰ ਕਿੰਨੇ ਨੇ ਆਪਣੇ ਪੰਜਾਬੀ ਭਾਸ਼ਾ ਦੇ ਵਿੱਚ? ਜਿਹੜੀ ਹੈ ਆਪਣਾ ਪੰਜਾਬੀ ਭਾਸ਼ਾ ਦੇ ਜਿਹੜੇ varnmala ਹੈਗੀ ਉਹਦੇ ਵਿੱਚ ਤਿੰਨ ਸਵਰ ਅੱਖਰ ਹੁੰਦੇ ਨੇ, ਊੜਾ, ਐੜਾ, ਈੜੀ, ਠੀਕ ਆ, ਪਹਿਲੇ ਤਿੰਨ। ਇਹਨਾਂ ਤੋਂ 10 ਲਗਾਂ-ਮਾਤਰਾਂ ਬਣਦੀਆਂ ਹਨ। ਊੜਾ, ਐੜਾ, ਈੜੀ ਤੋਂ ਹੀ ਅੱਗੇ 10 ਲਗਾਂ ਮਾਤਰਾਵਾਂ ਬਣ ਜਾਂਦੀਆਂ ਨੇ, ਠੀਕ ਹੈ। ਤੇ ਬਿੰਦੀ, ਟਿੱਪੀ ਅਤੇ ਅੱਖਰ, ਅੱਖਰ ਨੇ ਇੱਥੇ ਅੱਧਕ ਲਿਖਣਾ ਸੀਗਾ, ਅੱਧਕ, ਬਿੰਦੀ, ਟਿੱਪੀ, ਅੱਧਕ ਦੀ ਵਰਤੋਂ ਲਗਾਂ ਦੇ ਨਾਲ ਹੀ ਹੋ ਸਕਦੀ ਹੈ, ਠੀਕ ਹੈ। ਲਗਾਂ ਦੇ ਨਾਲ ਹੀ ਬਿੰਦੀ, ਟਿੱਪੀ, ਅੱਧਕ ਜਿਹੜੇ ਲਗਾਖਰ ਨੇ, ਲਗਾਖਰ ਹਨ ਤਾਂ ਲਗਾਂ ਨਾਲ ਅੱਖਰ, ਲਗਾਂ ਨਾਲ ਹੀ ਲੱਗਣੇ ਨੇ ਅੱਖਰ, ਠੀਕ ਹੈ। ਯਾਨੀ ਕਿ ਜਿਹੜੀਆਂ ਆ ਮਾਤਰਾਵਾਂ ਨੇ, ਠੀਕ ਹੈ, ਇਹਨਾਂ ਨਾਲ ਹੀ ਅੱਖਰ ਲੱਗਣੇ ਨੇ। ਜਿਵੇਂ ਆਹ ਮਾਤਰਾ, ਇਹ ਦੁਲੈਂਕੜ ਦੀ ਮਾਤਰਾ ਲੱਲੇ ਉੱਤੇ ਦੁਲੈਂਕੜ ਪਏ ਹੋਏ ਨੇ, ਫਿਰ ਉੱਤੇ ਬਿੰਦੀ ਆ, ਠੀਕ ਹੈ। ਤਾਂ ਮਾਤਰਾ ਦੇ ਨਾਲ ਹੀ ਲਗਾਖਰ ਲੱਗਦੇ ਨੇ। ਮਾਤਰਾ ਹੋ ਗਈ ਲਗਾ, ਤੇ ਲਗਾ ਨਾਲ ਜਿਹੜੀ ਬਿੰਦੀ, ਟਿੱਪੀ, ਅੱਧਕ ਲੱਗੀ ਉਹ ਆਪਣੇ ਲਗਾਖਰ ਹੋ ਗਏ, ਠੀਕ ਹੈ।
ਜਿਵੇਂ ਕੰਨਾ, ਠੀਕ ਆ, ਕੰਨਾ ਆਪਣਾ ਆ ਮੁਕਤਾ, ਮੁਕਤਾ ਕੱਕੇ ਦੇ ਨਾਲ ਕੁਝ ਵੀ ਨਹੀਂ ਹੈਗਾ, ਤਾਂ ਮਤਲਬ ਮੁਕਤਾ ਦੀ ਮਾਤਰਾ, ਉੱਤੇ ਟਿੱਪੀ ਲੱਗੀ ਹੋਈ ਆ, ਠੀਕ ਆ, ਕੰਨਾ। ਇਹ ਆਪਣਾ ਤਾਂ ਆਪਣੇ ਕੋਲ 10 ਮਾਤਰਾਵਾਂ ਹੋ ਗਈਆਂ, ਠੀਕ ਆ। 10 ਮਾਤਰਾਵਾਂ ਦੇ ਵਿੱਚ ਆਪਣਾ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਵਾਂ, ਹੌੜਾ, ਕਨੌੜਾ ਅਤੇ ਲਗਾਖਰ ਦੇ ਵਿੱਚ ਬਿੰਦੀ, ਟਿੱਪੀ, ਅੱਧਕ। ਇਹ ਆਪਣੀਆਂ ਹੋ ਗਈਆਂ ਮਾਤਰਾਵਾਂ, ਠੀਕ ਆ। ਇਸ ਵੀਡੀਓ 'ਚ ਇੰਨਾ ਹੀ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਚੈਨਲ ਨੂੰ SUBSCRIBE ਕਰ ਲਿਓ ਬੈਲ ਨੋਟੀਫਿਕੇਸ਼ਨ ਆਈਕਨ ਪ੍ਰੈਸ ਕਰਕੇ। ਧੰਨਵਾਦ।